Thank you sir, thank you very much sir.
ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਕਿ Subject ਕੀ ਹੈਗਾ, ਕੀ ਲੈ ਕੇ ਚੱਲੇ ਹੋ, ਮੋਟਿਵ ਕੀ ਹੈਗਾ ਫਿਲਮ ਦਾ ਔਰ ਸਬਜੈਕਟ ਕੀ ਹੈਗਾ ਮੇਨ ਜਿਹੜਾ?
ਜਿਉਂਦੇ ਜਿਉਂਦੇ। ਹਾਂ, ਮੈਂ ਕਾਲ ਕਰੂੰਗਾ ਫਿਰ।
ਅ, ਸਾਡੀ ਪਿੰਡ ਆਲਾ ਸਕੂਲ ਅ, ਜਿਹੜੀ ਤਿੰਨ ਮਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਜੀ, ਅ, ਇਹ ਇੱਕ ਅਧਿਆਪਕ ਦੀ ਕਹਾਣੀ ਹੈ ਔਰ ਅਧਿਆਪਕ ਕਿਵੇਂ ਦਾ ਹੋਣਾ ਚਾਹੀਦਾ, ਅ, ਅਸੀਂ ਇਹ ਫਿਲਮਾਇਆ ਇਸ ਕਹਾਣੀ ਦੇ ਵਿੱਚ ਤੇ ਅਧ- ਅਧਿਆਪਕ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਦਰਸ਼ਨ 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 ਸਿਰਫ। ਠੀਕ ਹਾਂਜੀ।
ਜਿਵੇਂ ਅ, ਅਸੀਂ ਹੁਣ ਇਲੈਕਸ਼ਨ ਦਾ ਟਾਈਮ ਹੈ, ਜਿਵੇਂ ਮਨਵੀਰ ਭਾਜੀ ਉਹਨਾਂ ਨੇ ਵੀ ਦੱਸਿਆ ਵੀ ਮੈਂ ਬੜੀ ਮੁਸ਼ਕਲ ਟਾਈਮ ਕੱਢ ਕੇ ਆਇਆ। ਸੋ ਮੈਨੂੰ ਲੱਗਦਾ ਵੀ ਜਿਹੜਾ ਇੱਕ ਅਧਿਆਪਕ ਹੈ, ਉਹਦੀ ਜਿਹੜੀ ਜੌਬ ਹੈ ਉਹ ਹੈਗੀ ਬੱਚਿਆਂ ਨੂੰ ਪੜ੍ਹਾਉਣਾ ਔਰ ਇਹ ਬਹੁਤ ਸੰਜੀਦਾ ਜੌਬ ਹੈ। ਤੇ ਜਦੋਂ ਅ, ਸਾਡੀਆਂ ਕੋਈ ਵੀ ਸਰਕਾਰ ਹੋਵੇ, ਅ, ਹੋਰ ਬਹੁਤ ਸਾਰੀਆਂ ਅ, ਜ਼ਿੰਮੇਵਾਰੀਆਂ ਅਧਿਆਪਕਾਂ ਨੂੰ ਦਿੱਤੀਆਂ ਜਾਂਦੀਆਂ, ਸੋ ਉਹਨਾਂ ਦਾ ਧਿਆਨ ਡਾਇਵਰਟ ਹੁੰਦਾ ਅ, ਕਿਉਂਕਿ ਉਹਨਾਂ ਨੂੰ ਉਹ ਵੀ ਕੰਮ ਬੜੀ ਜ਼ਿੰਮੇਵਾਰੀ ਨਾਲ ਕਰਨਾ ਪੈਂਦਾ। ਸੋ ਇੱਕ ਤਾਂ ਇਹ ਵਿਸ਼ਾ ਸੀ ਇਹਦੇ ਵਿੱਚ ਚੱਕਿਆ। ਇੱਕ ਇਹ ਹੈ ਕਿ ਸਾਡੇ ਜਿੰਨੇ ਵੀ ਗਵਰਨਮੈਂਟ ਸਕੂਲ ਨੇ, ਉਹਨਾਂ ਤੇ ਪਿਛਲੇ ਲੰਮੇ ਸਮੇਂ ਤੋਂ ਬਹੁਤਾ ਜ਼ਿਆਦਾ ਕੰਮ ਨਹੀਂ ਹੋਇਆ। ਸੋ ਉਹਦਾ ਉਹਦਾ ਇੱਕ ਸਾਨੂੰ ਖਮਿਆਜਾ ਇਹ ਭੁਗਤਣਾ ਪਿਆ ਕਿ ਇੱਕ ਪ੍ਰਾਈਵੇਟ ਐਜੂਕੇਸ਼ਨ ਸੈਕਟਰ ਜਿਹੜਾ ਉਹ ਖੜਾ ਹੋ ਗਿਆ ਪੈਰਲਲ। ਸੋ ਅਮ, ਪੜ੍ਹਾਈ ਜਿਹੜੀ ਆ ਉਹ ਡੇ ਬਾਈ ਡੇ ਮਹਿੰਗੀ ਹੁੰਦੀ ਜਾ ਰਹੀ। ਜਿਹੜਾ ਗਰੀਬ ਦਾ ਬੱਚਾ ਆ, ਅ, ਜਿਹੜਾ ਤਾਂ ਅਫੋਰਡ ਕਰਦਾ, ਉਹ ਤਾਂ ਆਪਣੇ ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਾ ਲੈਂਦਾ, ਉਹਨੂੰ ਚੰਗੀ ਐਜੂਕੇਸ਼ਨ ਦੇ ਦਿੰਦਾ। ਅ, ਪਰ ਜਿਹੜਾ ਇੱਕ ਗਰੀਬ ਦਾ ਬੱਚਾ ਹੈ, ਅ, ਉਹ ਉਹਦੇ ਕੋਲ ਉਹ ਮੁੱਢਲੀਆਂ ਸਹੂਲਤਾਂ ਹੀ ਨਹੀਂ ਹੈਗੀਆਂ, ਨਾ ਉਹਦੇ ਕੋਲ ਇੰਨੇ ਪੈਸੇ ਨੇ ਕਿ ਉਹ ਉਹਨਾਂ ਸਕੂਲਾਂ 'ਚ ਪੜ੍ਹਾ ਸਕੇ। ਹੁਣ ਅ, ਚੰਗੇ ਮਾੜੇ ਸਕੂਲ ਦੀ ਡੈਫੀਨੇਸ਼ਨ ਕੀ ਹੈ ਬਈ ਅ, ਜਿਵੇਂ ਇੱਕ ਸਾਡਾ ਮਾਈਂਡ ਸੈਟ ਬਣ ਗਿਆ ਵੀ ਜਿਹੜਾ ਅ, ਸਕੂਲਾਂ ਦੀਆਂ ਬਿਲਡਿੰਗਾਂ ਵੱਡੀਆਂ ਨੇ, ਏਸੀ ਲੱਗੇ ਆ, ਏਸੀ ਰੂਮਸ ਨੇ ਜਾਂ ਬੱਸਾਂ ਲੱਗੀਆਂ ਨੇ ਜਾਂ ਵੱਡੀਆਂ ਗਰਾਊਂਡਾਂ ਨੇ, ਉਹ ਸਕੂਲਾਂ ਦੇ ਵਿੱਚ ਪੜ੍ਹਾਈ ਅ, ਬਹੁਤ ਵਧੀਆ ਹੁੰਦੀ ਤੇ ਪ੍ਰਾਇਮਰੀ ਸਕੂਲਾਂ 'ਚ ਨਹੀਂ। ਐਕਚੁਅਲ ਦੇ ਵਿੱਚ ਸਾਡੀ ਫਿਲਮ ਦਾ ਵਿਸ਼ਾ ਹੀ ਇਹ ਹੈ ਕਿ ਬਈ ਅ, ਸਕੂਲਾਂ 'ਚ, ਜਿਵੇਂ ਮਨਵੀਰ ਭਾਜੀ ਉਹਨਾਂ ਨੇ ਪਹਿਲਾਂ ਜ਼ਿਕਰ ਕੀਤਾ ਕਿ ਉਹ ਡਾਇਲੌਗ ਹੈ ਬਕਾਇਦਾ ਕਿ ਅ, ਸਕੂਲਾਂ ਦੇ ਵਿੱਚ ਬਿਲਡਿੰਗਾਂ ਨੇ ਨਹੀਂ ਪੜ੍ਹਾਉਣਾ ਹੁੰਦਾ, ਸਕੂਲਾਂ 'ਚ ਪੜ੍ਹਾਉਂਦੇ ਨੇ ਮਾਸਟਰ ਤੇ ਸਾਡੇ ਕੋਲ ਇਹਨਾਂ ਤੋਂ ਕਾਬਲ ਤੇ ਪੜ੍ਹੇ ਲਿਖੇ ਮਾਸਟਰ ਨੇ। ਸੋ ਇਹ ਵਾਕਈ ਸੱਚਾਈ ਹੈ, ਅ, ਕਿਉਂਕਿ ਅ, ਮਾਸਟਰ ਜਿੰਨਾ ਮਰਜ਼ੀ ਵਧੀਆ ਹੋਵੇ, ਬਟ ਉਹਦੇ ਕੋਲ ਜੇ ਟੈਕਨੋਲੋਜੀ ਅੱਜ ਦੀ ਨਹੀਂ ਹੋਏਗੀ ਸਕੂਲ ਦੇ ਵਿੱਚ ਅਵੇਲੇਬਲ, ਤੇ ਉਹ ਬਹੁਤ ਸਾਰੀਆਂ ਚੀਜ਼ਾਂ ਤੋਂ ਅ, ਅ, ਵਾਂਝਾ ਰਹਿ ਜਾਊਗਾ। ਸੋ ਅ, ਸਾਡਾ ਕਈ ਤਰ੍ਹਾਂ ਦੇ ਇਹੋ ਜਿਹੇ ਅਮ, ਅ, ਇਹਦੇ ਵਿੱਚ ਅਸੀਂ ਪੁਆਇੰਟ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਤਾਂ ਇਹ ਕਿ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਨੇ, ਅ, ਅਸੀਂ ਕਿਸੇ ਸਕੂਲ ਦੇ ਖਿਲਾਫ ਨਹੀਂ ਆ, ਉਹ ਵੀ ਅਦਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਕੁਛ ਕੁ ਇਹੋ ਜਿਹੇ ਸਕੂਲ ਨੇ ਜਿੱਥੇ ਸਾਡੇ ਜਦੋਂ ਬੱਚੇ ਜਾਂਦੇ ਤਾਂ ਉਹਨਾਂ ਨੂੰ ਪੰਜਾਬੀ ਬੋਲਣ ਤੋਂ ਵੀ ਰੋਕਿਆ ਜਾਂਦਾ, ਇੱਕ ਫਾਈਨ ਲੱਗਦਾ। ਸੋ ਇਹ ਚੀਜ਼ ਚਿੰਤਾਜਨਕ ਹੈ ਆਉਣ ਵਾਲੇ ਟਾਈਮ ਦੇ ਵਿੱਚ। ਅਸੀਂ ਮੈਂ ਥੋੜ੍ਹੇ ਟਾਈਮ ਤੋਂ ਅ, ਕੈਨੇਡਾ ਰਹਿ ਰਿਹਾ, ਅ, ਮੈਨੂੰ ਇਸ ਚੀਜ਼ ਦਾ ਅਫਸੋਸ ਹੋਇਆ ਕਿ ਵੀ ਮੇਰੇ ਬੱਚੇ ਜਦੋਂ ਉੱਥੇ ਗਏ ਤੇ ਅ, ਉਹਨਾਂ ਨੂੰ ਪੰਜਾਬੀ ਨਹੀਂ ਮਤਲਬ ਪੜ੍ਹਾਈ ਗਈ ਤੇ ਪੰਜਾਬੀ ਨਹੀਂ ਆਉਂਦੀ ਸੀ। ਸਾਡਾ ਵੀ ਇਹ ਕਸੂਰ ਹੈ ਕਿ ਅਸੀਂ ਧਿਆਨ ਨਹੀਂ ਦਿੱਤਾ ਉਸ ਚੀਜ਼ ਵੱਲ। ਬਕਾਇਦਾ ਅਸੀਂ ਫਿਰ ਪੰਜਾਬੀ ਸਕੂਲ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾਈ। ਇਸ ਵੇਲੇ ਉਹ ਪੰਜਾਬੀ ਪੜ੍ਹ ਲੈਂਦੇ ਨੇ, ਪੰਜਾਬੀ ਬੋਲ ਲੈਂਦੇ ਨੇ। ਪੰਜਾਬੀ ਬੋਲ ਤਾਂ ਪਹਿਲਾਂ ਵੀ ਲੈਂਦੇ ਸੀ, ਪੜ੍ਹਨੀ ਤੇ ਲਿਖਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਇਹ ਇਹ ਜਿਹੜਾ ਅ, ਮਹਿਸੂਸ ਕੀਤੀ ਮੈਂ ਚੀਜ਼, ਜਦੋਂ ਮੈਨੂੰ ਇੱਕ ਕਿਰਦਾਰ ਮਿਲਿਆ, ਤਾਜਵੀਰ ਉਹਨਾਂ ਨੇ ਦਿੱਤਾ, ਤੇ ਮੈਨੂੰ ਲੱਗਿਆ ਕਿ ਯਾਰ ਇਹ ਕਿਰਦਾਰ ਮੈਨੂੰ ਕਰਨਾ ਚਾਹੀਦਾ। ਸੋ ਬੜਾ ਇੱਕ ਸੰਜੀਦਾ ਕਿਰਦਾਰ ਹੈ। ਬਾਕੀ ਮਨਵੀਰ ਭਾਜੀ ਹੁਣੀ ਬੈਠੇ ਨੇ, ਮੈਨੂੰ ਲੱਗਦਾ ਕਿ ਤੁਸੀਂ ਸਾਰੇ ਜਿਹੜੇ ਅਧਿਆਪਕ ਵਰਗ ਹੈ, ਬੜਾ ਸੂਝਵਾਨ ਵਰਗ ਹੁੰਦਾ। ਸੋ ਅ, ਇਹਨਾਂ ਨੂੰ ਇਹਨਾਂ ਦੇ ਕਿਰਦਾਰ ਦੇ ਬਾਰੇ ਅ, ਗੱਲ ਕਰਨੀ ਅ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਸੋ ਅਸੀਂ ਇਹ ਫਿਲਮ ਇੱਕ ਬੜੇ ਖੂਬਸੂਰਤ ਵਿਸ਼ੇ ਨਾਲ ਬਣਾਈ ਹੈ ਤੇ ਅਸੀਂ thanks ਕਰਦੇ ਹਾਂ ਸਾਰੇ ਅਧਿਆਪਕ ਵਰਗ ਦਾ ਕਿ ਉਹਨਾਂ ਵੱਲੋਂ ਬਹੁਤ ਸਾਰਾ ਥਾਂ ਥਾਂ ਜਗ੍ਹਾ ਜਗ੍ਹਾ ਤੋਂ ਬਹੁਤ ਵਧੀਆ ਰਿਸਪੌਂਸ ਆ ਰਿਹਾ ਸਾਨੂੰ। ਸੋ ਬਾਕੀ ਮੈਂ ਮਨਵੀਰ ਭਾਜੀ ਉਹਨਾਂ ਨੂੰ ਕਹਾਂਗਾ ਕਿ ਉਹਨਾਂ ਨੇ ਮਤਲਬ ਟ੍ਰੇਲਰ ਦੇਖਿਆ, ਸੋ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ।
ਇੱਕ ਇੱਕ ਸਵਾਲ ਹੋਰ।
ਜੀ।
ਐਕਚੁਅਲੀ ਪੰਜਾਬੀ 'ਚ ਦੋ ਚੀਜ਼ਾਂ ਚੱਲ ਰਹੀਆਂ ਨੇ, ਜਾਂ ਤਾਂ ਫੁੱਲ ਕਮੇਡੀ ਚੱਲ ਰਹੀ ਆ ਤੇ ਜਾਂ ਜਿਹੜੀਆਂ ਫਿਲਮਾਂ ਆਉਂਦੀਆਂ ਬਾਕਸ ਆਫਿਸ ਤੱਕ ਪਹੁੰਚਦੀਆਂ ਹੀ ਨਹੀਂ ਆ, ਪਹਿਲੇ ਇੱਕ ਅੱਧੇ ਦਿਨ 'ਚ ਹੋ ਜਾਂਦੀਆਂ। ਕੀ ਕਾਰਨ ਹੋ ਗਿਆ ਕਿ ਅਸੀਂ ਵਿਸ਼ਿਆਂ ਤੋਂ ਹੀ ਹਟ ਗਏ, ਬਹੁਤ ਘੱਟ ਲੋਕ ਵਿਸ਼ਾ ਲੈਣ ਲੱਗ ਗਏ, ਕਿ ਕਮੇਡੀ ਨੂੰ ਪਸੰਦ ਹੀ ਪੰਜਾਬੀ ਇੰਨਾ ਕਰਨ ਲੱਗ ਗਏ ਜਾਂ ਪੰਜਾਬੀਆਂ ਨੂੰ ਜੋਕਰ ਪਸੰਦ ਆਉਣ ਲੱਗ ਗਏ? ਤੁਹਾਨੂੰ ਕੀ ਲੱਗਦਾ, ਕੋਈ ਇੱਕ ਅੱਧਾ ਕਲਾਕਾਰ ਰਿਸਕ ਲੈ ਕੇ ਫਿਲਮਾਂ ਬਣਾਉਂਦਾ, ਫਿਰ ਦੁਬਾਰਾ ਕਮੇਡੀ 'ਚ ਚਲਾ ਜਾਂਦਾ, ਇਹ ਹੋ ਰਿਹਾ ਪਿਛਲੇ ਸਾਲਾਂ।
ਉਹਦਾ ਕਾਰਨ ਇਹੀ ਹੈ ਜੀ, ਕਿਉਂਕਿ ਸਿਨੇਮਾ ਹੋਵੇ, ਮਿਊਜ਼ਿਕ ਹੋਵੇ, ਇਹਨਾਂ 'ਤੇ ਬਹੁਤ ਵੱਡੀ ਕਾਸਟ ਆਉਂਦੀ ਹੈ ਅਤੇ ਓਬਵੀਅਸਲੀ ਇੱਕ ਇਹ ਬਿਜ਼ਨਸ ਵੀ ਹੈ, ਇੱਕ ਧੰਦਾ ਵੀ ਹੈ, ਅਤੇ ਅਸੀਂ ਚਾਹੁੰਦੇ ਹਾਂ ਵੀ ਧੰਦਾ ਉਹ ਕੀਤਾ ਜਾਵੇ ਬਈ ਬਈ ਜਿਹਦੇ ਨਾਲ ਲੋਕਾਂ ਦਾ ਵੀ ਭਲਾ ਹੋਵੇ, ਲੋਕਾਂ ਦੀ ਵੀ ਅਸੀਂ ਲੋਕਾਂ ਦੇ ਵੀ ਕਿਸੇ ਨਾ ਕਿਸੇ ਤਰੀਕੇ ਕੰਮ ਆ ਸਕੀਏ ਆਪਣੇ ਕੰਮ ਦੇ ਥਰੂ। ਸੋ ਕਾਮੇਡੀ ਦਾ ਬਾਰ-ਬਾਰ ਕਾਮੇਡੀ ਫਿਲਮਾਂ ਦਾ ਬਣਨਾ ਇਹ ਹੈ ਕਿ ਲੋਕਾਂ ਵੱਲੋਂ ਚੰਗੇ ਜਿਹੜੇ ਸਬਜੈਕਟ ਨੇ ਉਹਨਾਂ ਨੂੰ ਸਪੋਰਟ ਨਹੀਂ ਮਿਲਦਾ, ਉਹਨਾਂ ਨੂੰ ਵੇਖਿਆ ਨਹੀਂ ਜਾਂਦਾ। ਸੋ ਮੈਨੂੰ ਲੱਗਦਾ ਕਿ ਵੀ ਇਹ ਇੱਕ ਬਹੁਤ ਵੱਡਾ ਰੀਜ਼ਨ ਹੈ, ਸਾਨੂੰ ਲੋਕਾਂ ਦੀ ਵੀ ਸਪੋਰਟ ਚਾਹੀਦੀ ਹੈ। ਅਲਟੀਮੇਟਲੀ ਅਸੀਂ ਅਸੀਂ ਆਪਣੇ ਵਾਸਤੇ ਫਿਲਮ ਨਹੀਂ ਬਣਾਉਂਦੇ, ਅਸੀਂ ਫਿਲਮ ਬਣਾਉਂਦੇ ਹਾਂ ਲੋਕਾਂ ਵਾਸਤੇ, ਉਹਨਾਂ ਦੇ ਵੀ ਸਾਡਾ ਇੱਕ ਚੰਗਾ ਮੈਸੇਜ ਲੋਕਾਂ ਤੱਕ ਜਾਵੇ। ਜੇ ਉਹ ਸਿਨੇਮੇ ਤੱਕ ਨਹੀਂ ਪਹੁੰਚਣਗੇ ਤਾਂ ਲੋਕਾਂ ਤੱਕ ਫਿਲਮ ਕਿਵੇਂ ਪਹੁੰਚੇਗੀ? ਸੋ ਫਿਰ ਬੰਦੇ ਦੀ ਹਿੰਮਤ ਨਹੀਂ ਪੈਂਦੀ ਨੈਕਸਟ ਟਾਈਮ ਕਿ ਅਸੀਂ ਚੰਗਾ ਗਾਣਾ ਕਰੀਏ ਜਾਂ ਚੰਗਾ, ਉਹ ਫਿਰ ਕਮਰਸ਼ੀਅਲ ਪੱਖ ਨੂੰ ਚੂਜ਼ ਕਰਦੇ ਨੇ ਕਿਉਂਕਿ ਉਹਦੇ ਵਿੱਚ ਫਾਇਦਾ ਵੀ ਹੈ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਸਾਡੀ ਕੋਈ ਵੀ ਦੁਕਾਨਦਾਰੀ ਹੋਵੇ, ਸਾਨੂੰ ਐਂ ਲੱਗਦਾ ਵੀ ਸਾਡੀ ਦੁਕਾਨ ਸਭ ਤੋਂ ਵੱਧ ਚੱਲੇ। ਅਤੇ ਇੱਕ ਸਮਾਜਿਕ ਤੌਰ 'ਤੇ ਵੀ ਜੇ ਗੱਲ ਕਰੀਏ ਤਾਂ ਸਮਾਜ ਦੇ ਵਿੱਚ ਵੀ ਅਸੀਂ ਨੰਬਰ ਵਨ ਆਪਣੇ ਆਪ ਨੂੰ ਮੰਨਣਾ ਚਾਹੁੰਦੇ ਹਾਂ ਕਿ ਸਾਡਾ ਕੰਮ ਨੰਬਰ ਵਨ ਹੋਵੇ। ਸੋ ਇੱਦਾਂ ਹੀ ਮਿਊਜ਼ਿਕ ਲਾਈਨ ਹੈ, ਇੱਦਾਂ ਹੀ ਫਿਲਮ ਲਾਈਨ ਹੈ ਕਿ ਯਾਰ ਇੱਕ ਫਿਲਮ ਇਹਦੀ ਉਹ ਵੀ ਫਲੋਪ ਹੋ ਗਈ ਸੀਗੀ, ਅੱਛਾ ਇਹਨੇ ਉਹ ਫ ਚੰਗੀ ਫਿਲਮ ਬਣਾਈ ਸੀ, ਉਹ ਵੀ ਫਲੋਪ ਹੋ ਗਈ ਸੀ, ਇਹ ਅਸੀਂ ਨਹੀਂ ਸੁਣਨਾ ਚਾਹੁੰਦੇ। ਅਸੀਂ ਵੀ ਸੁਣਨਾ ਚਾਹੁੰਦੇ ਵੀ ਯਾਰ ਬੰਦੇ ਨੇ ਫਲਾਣੀ ਫਿਲਮ ਬਣਾਈ ਸੀ, ਬੰਦੇ ਦੀ ਫਿਲਮ ਬੜੀ ਹਿੱਟ ਹੋਈ, ਉਹ ਚਾਹੇ ਕਾਮੇਡੀ ਹੋਵੇ ਚਾਹੇ ਜਿਹੜੀ ਮਰਜ਼ੀ ਹੋਵੇ। ਮੈਂ ਇੱਕ ਗੱਲ ਇਹਦੇ ਵਿੱਚ ਹੋਰ ਐਡ ਕਰਨਾ ਚਾਹੁੰਦਾ ਵੀ ਅਸੀਂ ਪੰਜਾਬ ਇੱਕ ਇਹੋ ਜਿਹਾ ਸੂਬਾ ਜਿਹਨੇ ਬਹੁਤ ਸਾਰੇ ਪੀਰ ਪੈਗੰਬਰਾਂ ਨੂੰ ਜਨਮ ਦਿੱਤਾ, ਬਹੁਤ ਸਾਰੇ ਯੋਧਿਆਂ ਨੂੰ ਜਨਮ ਦਿੱਤਾ। ਇਹ ਉਹ ਧਰਤੀ ਹੈ, ਇਹਦੇ ਵਿੱਚ ਇਕੱਲੇ ਮਤਲਬ ਟਪੂਸੀਆਂ ਮਾਰਨ ਵਾਲੇ ਲੋਕ ਨਹੀਂ ਆ ਅਸੀਂ, ਠੀਕ ਹੈ। ਹੱਸਣ ਖੇਡਣ ਮਨ ਕਾ ਚਾਓ, ਬਟ ਹਰੇਕ ਜਿਹੜਾ ਇਮੋਸ਼ਨ ਆ ਉਹਦੀ ਆਪਣੀ ਇੱਕ ਅਹਿਮੀਅਤ ਹੈ। ਸੋ ਮੈਨੂੰ ਲੱਗਦਾ ਕਿ ਸੰਜੀਦਗੀ ਵੀ ਸਾਡੇ ਅੰਦਰ ਬਹੁਤ ਹੈ, ਉਹ ਵੱਡੇ ਪਰਦੇ 'ਤੇ ਪਿਛ ਪਿਛਲੇ ਲੰਮੇ ਸਮੇਂ ਤੋਂ ਮਿਸਿੰਗ ਹੈ, ਉਹ ਆ ਨਹੀਂ ਰਹੀ। ਸੋ ਇਹ ਫਿਲਮ ਦੇ ਥਰੂ ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੀ ਸੰਜੀਦਗੀ ਹੈ ਉਹ ਲੋਕੀ ਐਪਰੀਸ਼ੀਏਟ ਕਰਨ ਉਸ ਚੀਜ਼ ਨੂੰ, ਤਾਂ ਜੋ ਅਸੀਂ ਇੱਕ ਫਿਲਮ ਹੋਰ ਬਣਾਈਏ। ਹੁਣ ਮੈਂ ਇੱਕ ਛੋਟੀ ਜਿਹੀ ਗੱਲ ਕਵਾਂਗਾ ਕਿ ਤਾਜਵੀਰ ਹੁਣਾਂ ਨੇ ਥੋੜ੍ਹੇ ਦਿਨ ਪਹਿਲਾਂ ਮੈਨੂੰ ਫੋਨ ਕੀਤਾ, ਭਾਜੀ ਮਾਹੌਲ ਬੜਾ ਅੱਛਾ ਬਣ ਰਿਹਾ, ਵੀ ਮੈਂ ਪਿੰਡ ਵਾਲਾ ਸਕੂਲ ਟੂ ਬਣਾ ਲਈ ਹੈ, ਆਲਰੇਡੀ ਮੈਂ ਲਿਖ ਲਈ ਹੈ। ਸੋ ਕਹਿਣ ਦਾ ਭਾਵ ਇਹ ਕਿ ਜੇ ਇਹ ਫਿਲਮ ਚੱਲੂਗੀ, ਭਾਵੇਂ ਥੋੜ੍ਹੇ ਵੀ ਚੱਲੇ, ਤੇ ਅਸੀਂ ਅਗਲੀ ਫਿਲਮ ਲਈ ਰੈਡੀ ਬੈਠੇ ਹਾਂ। ਬਟ ਜੇ ਇਸ ਫਿਲਮ ਨੂੰ ਕੋਈ ਦੇਖਣ ਨਹੀਂ ਆਉਂਦਾ ਫਿਰ ਸਾਨੂੰ ਸੋਚਣਾ ਪਊਗਾ, ਕਿਉਂਕਿ ਇੱਕ ਬਹੁਤ ਵੱਡੀ ਕੋਸਟ ਚੜ੍ਹਦੀ ਹੈ ਇਹਦੇ ਉੱਤੇ। ਸੋ ਸਾਡੇ ਸੰਜੀਵ ਜੀ ਸਾਹਮਣੇ ਬੈਠੇ ਨੇ, ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਸ ਫਿਲਮ ਨੂੰ ਕੰਪਲੀਟ ਕਰਨ 'ਚ। ਸੋ ਮੈਨੂੰ ਲੱਗਦਾ ਕਿ ਚੰਗੀਆਂ ਫਿਲਮਾਂ ਲੋਕ ਦੇਖਣ ਜਾਣ, ਚੰਗੇ ਗਾਣੇ ਸੁਣਨ ਤੇ ਅਸੀਂ ਚੰਗੀਆਂ ਫਿਲਮਾਂ ਵੀ ਬਣਾਵਾਂਗੇ, ਚੰਗੇ ਗਾਣੇ ਵੀ ਗਾਵਾਂਗੇ।
ਤੇ ਫਿਲਮ ਦੇ ਗੀਤ ਜਿਹੜੇ ਆ ਲਗਭਗ ਤੁਸੀਂ ਗਾਏ ਆ ਜਾਂ ਕੁਝ ਹੋਰ ਵੀ ਹੈਗੇ ਨੇ ਕਲਾਕਾਰ?
ਇਸ ਫਿਲਮ ਦੇ ਗਾਣੇ, ਜਿਹੜਾ ਟਾਈਟਲ ਟਰੈਕ ਹੈ ਉਹ ਜਸਵੀਰ ਜੱਸੀ ਭਾਜੀ ਨੇ ਗਾਇਆ। ਕੋਈ ਕਾਸਟ ਨਹੀਂ ਲਈ ਉਹਨਾਂ ਨੇ, ਬਲਕਿ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਿੰਡ ਆਲਾ ਸਕੂਲ ਫਿਲਮ ਬਣਾ ਰਹੇ ਹਾਂ ਜੀ ਤੇ ਇੱਕ ਟਾਈਟਲ ਟਰੈਕ, ਕਹਿੰਦਾ ਭੇਜ। ਜਦੋਂ ਮੈਂ ਭੇਜਿਆ ਉਹਨਾਂ ਨੂੰ, ਉਹਨਾਂ ਨੇ ਮੈਂ ਕਿਹਾ ਤੀਜੇ ਚੌਥੇ ਦਿਨ ਰਿਕਾਰਡ ਕਰਕੇ ਭੇਜਤਾ। ਅੱਜ ਮੈਨੂੰ ਪੁੱਛ ਰਹੇ ਸੀ, ਯਾਰ ਤੂੰ ਮੈਨੂੰ ਪ੍ਰੈਸ ਕਾਨਫਰੰਸ ਤੇ ਨਹੀਂ ਲੈ ਕੇ ਗਿਆ। ਸੋ ਲੋਕ ਇੰਨੇ ਕਨੈਕਟਡ ਨੇ, ਆਰਟਿਸਟ ਵੀ ਅਸੀਂ ਇਸੇ ਸਮਾਜ ਦਾ ਹਿੱਸਾ ਆ। ਸੋ ਹਰੇਕ ਬੰਦਾ ਕਰ ਸਪੋਰਟ ਕਰਨਾ ਚਾਹੁੰਦਾ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ। ਸੋ ਉਸ ਤੋਂ ਇਲਾਵਾ ਗੁਰਲੇਜ਼ ਅਖਤਰ ਜੀ ਦੀ ਆਵਾਜ਼ ਇਹਦੇ ਵਿੱਚ, ਕਮਲ ਖਾਨ ਉਹਨਾਂ ਨੇ ਗਾਇਆ। ਸੋ ਇੱਕ ਦੋ ਗਾਣੇ ਮੈਨੂੰ ਵੀ ਗਾਉਣ ਦਾ ਮੌਕਾ ਮਿਲਿਆ।